ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਗੁਰਬਾਣੀ ਦੇ ਅਨੁਸਾਰ ਜਨਮ ਮਰਣ ਕੀ ਹੈ?
ਗੁਰਬਾਣੀ ਦੇ ਅਨੁਸਾਰ ਗੁਰੂ ਸਾਹਿਬ ਨੇ ਜਿਹੜੀਆਂ ਖਾਸ ਗੱਲਾਂ ਨਾ, ਉਹ 10 ਪੁਆਇੰਟ ਤਾਂ ਲਿਖੇ ਲਿਖੇ, ਉਹ ਤੋਂ ਗਾਂਹ ਵੀ ਲਿਖੇ ਆ। 10 ਪੁਆਇੰਟ ਤਾਂ ਜਿਹੜੇ ਹੈਗੇ ਆ, ਉਹ ਮਹਾਰਾਜ ਨੇ ਸਿੱਧੇ ਸਾਦੇ ਲਿਖ ਦਿੱਤੇ ਆ ਕਿ ਪਹਿਲੇ ਪਿਆਰ ਲਗਾ ਥਣ ਥਣ ਦੁੱਧ, ਦੂਜੇ ਮਾਏ ਬਾਪ ਕੀ ਸੁਧ, ਤੀਜੇ ਭਈਆ ਭਾਬੀ ਭੇਵ, ਚੌਥੇ ਪਿਆਰ ਉਪੰਨੀ ਖੇਡ, ਪੰਜਵੇਂ ਖਾਣ ਪੀਣ ਕੀ ਧਾਤ, ਛੇਵੇਂ ਕਾਮ ਨਾ ਪੁੱਛੈ ਜਾਤ, ਸੱਤਵੇਂ ਸੰਝ ਕੀਆ ਕਰ ਵਾਸ, ਅੱਠਵੇਂ ਕ੍ਰੋਧ ਹੋਆ ਧਨ ਨਾਸ, ਨੌਵੇਂ ਧੌਲੇ ਉਬੈ ਸਾਹ, ਦਸਵੇਂ ਦੱਦਾ ਹੋਆ ਸੁਆਹ। ਇਹ ਮਹਾਰਾਜ ਨੇ ਜਿਹੜਾ ਸਾਫ਼ ਕੋਈ ਸਰਲ ਸ਼ਬਦਾਂ ਦੇ ਵਿੱਚ ਮਹਾਰਾਜ ਨੇ ਉਚਾਰਨ ਕਰ ਦਿੱਤਾ ਕਿ ਜੇ ਇਹਦੇ ਅਰਥ ਕਰੀਏ ਤਾਂ ਅਰਥ ਬਹੁਤ ਡੂੰਘੇ ਨੇ। ਬਾਕੀ ਗੁਰਬਾਣੀ ਦੀ ਵਿਚਾਰ ਜਿਹੜੀ ਹੈਗੀ ਆ, ਬਹੁਤ ਗਹਿਰਾਈ ਦੇ ਵਿੱਚ ਅੱਜ ਤੱਕ ਕੋਈ ਕਰ ਹੀ ਨਹੀਂ ਸਕਿਆ, ਕਿਉਂਕਿ ਹਰ ਇਨਸਾਨ ਦਾ ਆਪਣਾ ਜਿਹੜਾ ਹੈਗਾ ਆਪਣਾ ਆਪਣਾ ਅਰਥ ਕੱਢਣ ਦਾ ਵੱਖਰਾ ਤਰੀਕਾ। ਸੋ ਇਹ ਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਸਾਨੂੰ, ਗੁਰੂ ਸਾਹਿਬ ਨੇ ਇੱਕ ਸੱਚ ਦਾ ਚਾਨਣ ਗੁਰਬਾਣੀ ਦਿੱਤਾ ਕਿ ਜਿਹਦੇ ਵਿੱਚੋਂ ਅਸੀਂ ਹਰ ਚੀਜ਼ ਦਾ ਜਿਹੜਾ ਹੈਗਾ ਆ ਉਹਦਾ ਤੱਤ ਕੱਢ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।